ਸੋ ਦੁੱਧ ਦੀ ਸੇਵਾ ਜਿਹੜੀ ਆ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਕੀਤੀ ਜਾ ਰਹੀ ਹੈ ਤੇ ਅੱਜ ਫੇਰ ਪੰਜਵਾਂ ਦਿਨ ਆ। ਤੇ ਸੋ ਦੁੱਧ ਦੀ ਸੇਵਾ ਲੈ ਕੇ ਅਸੀਂ ਚੱਲੇ ਆ ਤੇ ਚਾਰ ਪੰਜ ਦਿਨ ਤੋਂ ਲਗਾਤਾਰ ਜਿਹੜੀ ਆ ਸੇਵਾ ਚੱਲ ਰਹੀ ਆ। ਤੇ ਉਧਰ ਦੁੱਧ ਦੀ ਬਹੁਤ ਜ਼ਰੂਰਤ ਸੀ ਤੇ ਸਾਡੇ ਨਾਲ ਸੰਪਰਕ ਕੀਤਾ ਉਧਰ ਕੁਝ ਲੋਕਾਂ ਨੇ ਤੇ ਹੁਣ ਚੱਲੇ ਆ ਲੈ ਕੇ। ਤੇ ਇੱਥੋਂ ਦੁੱਧ ਜਿਹੜਾ ਵਾ ਬਹੁਤ ਮਤਲਬ ਜਾਇਜ਼ ਰੇਟ ਤੇ ਮਿਲਦਾ ਵਾ, ਮੈਕ ਲਾਈਫ ਡੇਅਰੀ ਆ। ਬਾਕੀ ਆ ਸਾਡੇ ਪਿੰਡ ਮਲਕਪੁਰ ਤੋਂ ਨੌਜਵਾਨ ਆ ਜਿਹੜੇ ਵੀਰ ਆ, ਸਾਰੇ ਹੀ ਆਏ ਆ ਤੇ ਸੇਵਾ ਕਰ ਰਹੇ ਆ। ਹੜ੍ਹ ਪ੍ਰਭਾਵਿਤ ਜਿਹੜੇ ਲੋਕ ਜਿਹੜੇ ਤੁਹਾਨੂੰ ਪਤਾ ਡੇਰਾ ਬਾਬਾ ਨਾਨਕ, ਗੁਰਦਾਸਪੁਰ ਏਰੀਏ 'ਚ, ਰਮਦਾਸ ਤੇ ਸਾਰੇ ਹੀ ਉਹਨਾਂ ਵੀਰਾਂ ਤੱਕ ਜਿਹੜੇ ਲੋਕ ਆ, ਜਿਹੜੇ ਪਰਿਵਾਰ ਆ, ਉਹਨਾਂ ਤੱਕ ਲੈ ਕੇ ਜਾ ਰਹੇ ਆ। ਤੇ ਇੱਦਾਂ ਹੀ ਰਲ ਮਿਲ ਕੇ ਸਾਰਿਆਂ ਨੂੰ ਸੇਵਾ ਜਿਹੜੀ ਉਹ ਕਰਨੀ ਚਾਹੀਦੀ ਹੈ। ਵੀਰ, ਆਪਣਾ ਜਿਹੜਾ ਐਡਰੈਸ ਆ ਉਹ ਦੱਸਿਓ ਕਿ ਕਿਹੜੇ ਰੋਡ ਤੇ ਆਪਣਾ ਐਡਰੈਸ ਹੈ।
ਆਪਣਾ ਵੀਰੇ ਦਰਾਂਗਲਾ ਰੋਡ ਤੇ ਆ।
ਅੱਛਾ ਜੀ।
ਪਲਾਂਟ ਮੈਕ ਲਾਈਫ ਦੇ ਨਾਮ ਤੇ।
ਠੀਕ ਹੈ ਜੀ। ਨੰਬਰ ਬੋਲ ਦਿਓ ਆਪਣਾ ਜੇ ਤੁਹਾਡੇ ਨਾਲ ਸੰਪਰਕ ਕਰਨ।
ਵੀਰੇ ਸਤਾਨਵੇਂ ਅੱਠ ਸੌ ਨੌਂ ਪੈਂਤੀ ਪੰਜ ਸੌ ਸੱਠ।
ਠੀਕ ਹੈ। ਮੇਕ ਲਾਈਫ ਡੇਅਰੀ ਆ ਦਰਾਂਗਲਾ ਰੋਡ ਤੇ, ਤੇ ਬਿਲਕੁਲ ਜਾਇਜ਼ ਰੇਟ ਤੇ ਵੀਰ ਹੋਣੇ ਜਿਹੜਾ ਦੁੱਧ ਦੇ ਰਹੇ ਆ ਤੇ ਨਾਲ ਲੱਸੀ ਦੀ ਸੇਵਾ ਵੀ ਜਿਹੜੀ ਉਹ ਵੀ ਕਰ ਰਹੇ ਆ। ਸਾਨੂੰ ਦੋ ਢਾਈ ਕੁਇੰਟਲ ਲੱਸੀ ਦੀ ਸੇਵਾ ਜਿਹੜੀ ਆ ਉਹ ਦਿੱਤੀ ਆ ਤੇ ਬੜੀ ਮਿਹਰਬਾਨੀ ਹੈ ਇਹਨਾਂ ਵੀਰਾਂ ਦੀ ਵੀ। ਤੇ ਆਹ ਤੁਸੀਂ ਵੇਖ ਸਕਦੇ ਹੋ, ਹੁਣ ਆਪਾਂ ਚੱਲੇ ਆ ਜੀ ਦੁੱਧ ਲੈ ਕੇ, ਦੁੱਧ ਦੀ ਸੇਵਾ। ਤੇ ਇਹ ਆਪਾਂ ਲੱਦ ਲਿਆ ਵਾ ਤੇ ਪਹਿਲਾਂ ਕੱਲ੍ਹ ਗੱਡੀ ਤੇ ਆਏ ਸੀ ਤੇ ਪਰ ਅੱਜ ਜਿਹੜੀ ਆ ਸਾਨੂੰ ਥੋੜ੍ਹਾ ਜ਼ਿਆਦਾ ਹੀ ਕਹਿੰਦੇ ਰਸਦ ਦੀ ਲੋੜ, ਤੇ ਫਿਰ ਆ ਤਾਂ ਕਰਕੇ ਛੋਟਾ ਹਾਥੀ ਜਿਹੜਾ ਵਾ ਉਹ ਲੈ ਕੇ ਆਏ ਆ। ਤੇ ਬਾਕੀ ਆਹ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਆ, ਗੁਰਦੀਪ ਵੀਰ, ਜੋ ਕਿ ਹੁੰਮ ਹੁਮਾ ਕੇ ਪਹੁੰਚ ਰਿਹਾ ਆ। ਹੜ੍ਹ ਪ੍ਰਭਾਵਿਤ ਜਿਹੜੇ ਲੋਕ ਆ ਉਹਨਾਂ ਤੱਕ, ਜ਼ਰੂਰਤਮੰਦ ਜਿਨ੍ਹਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਉਹਨਾਂ ਤੱਕ ਪਹੁੰਚਾਈ ਜਾ ਰਹੀ ਆ। ਤੇ ਲਗਾਤਾਰ ਤਿੰਨ ਚਾਰ ਦਿਨ ਤੋਂ ਸੇਵਾ ਜਿਹੜੀ ਕੀਤੀ ਜਾ ਰਹੀ ਆ ਦੁੱਧ ਦੀ ਤੇ ਅੱਜ ਪੰਜਵਾਂ ਦਿਨ ਆ। ਤੇ ਬਾਕੀ ਚਲੋ ਚੱਲਦੇ ਆ ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ, ਹੋਰ ਵੀ ਉਹਨਾਂ ਸੰਗਤਾਂ ਨਾਲ, ਉੱਥੋਂ ਦੇ ਲੋਕਾਂ ਦੇ ਨਾਲ ਕਰਦੇ ਆ ਗੱਲਬਾਤ ਕਿ ਕਿਹੜੇ ਕਿਹੜੀ ਚੀਜ਼ਾਂ ਦੀ ਲੋੜ ਆ। ਤੇ ਤੁਸੀਂ ਸਾਰੇ ਜਾਣੇ ਜਿਹੜੇ ਆ ਉਹ ਜੁੜੇ ਰਹੋ ਤੇ ਤੁਹਾਨੂੰ ਚੀਜ਼ਾਂ ਦੱਸਦੇ ਰਵਾਂਗੇ ਕਿਹੜੀਆਂ ਕਿਹੜੀਆਂ ਵਾ। ਤੇ ਆ ਸਾਰੇ ਸਾਰੇ ਨੌਜਵਾਨ ਮਲਕਪੁਰ ਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਇੱਕ ਵੀਰ ਆ ਵਾ ਜੋ ਕਿ ਡੀਜ਼ਲ ਦੀ ਸੇਵਾ ਕਰ ਰਿਹਾ ਇਹ ਵੀ, ਤੇ ਬਹੁਤ ਬਹੁਤ ਧੰਨਵਾਦ ਵੀਰ ਦਾ ਜੋ ਕਿ ਡੀਜ਼ਲ ਦੀ ਸੇਵਾ ਲੈ ਕੇ ਆਇਆ ਵਾ। ਤੇ ਚੱਲੇ ਆ ਜੀ ਆਪਾਂ ਹੁਣ। ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਕਿਹੜਾ ਪਿੰਡ ਜੀ ਆਪਣਾ, ਕੀ ਨਾਮ ਜੀ?
ਕਲੇਰ ਕਲਾਂ ਦੇ, ਇੰਦਰਬੀਰ ਸਿੰਘ ਨਾਮ ਜੀ।
ਠੀਕ ਹੈ, ਇੰਦਰਬੀਰ ਸਿੰਘ ਕਲੇਰ ਕਲਾਂ ਤੋਂ ਵੀਰ ਸੇਵਾ ਕਰ ਰਿਹਾ ਡੀਜ਼ਲ ਦੀ, ਤੇ ਧੰਨਵਾਦ। ਇੱਦਾਂ ਹੀ ਸਾਰੇ ਰਲ ਮਿਲ ਕੇ ਵੀਰ ਭਰਾ ਜਿਹੜੇ ਆ, ਅਸੀਂ ਆਪਣਿਆਂ ਦੀ ਸੇਵਾ ਕਰਨ ਚੱਲੇ ਆ, ਉਹ ਵੀ ਸਾਡੇ ਸਾਰੇ ਆਪਣੇ ਪਰਿਵਾਰ ਆ ਜਿਨ੍ਹਾਂ ਦੀ ਸੇਵਾ ਕਰਨ ਚੱਲੇ ਆ। ਤੇ ਬਹੁਤ ਬਹੁਤ ਮਿਹਰਬਾਨੀ ਆ ਜੀ। ਤੇ ਪੰਜਾਬ ਇਸ ਟਾਈਮ ਪੰਜਾਬੀ ਜਿਹੜੇ ਆਪਣੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਏ ਆ ਤੇ ਇੱਦਾਂ ਰਲ ਮਿਲ ਕੇ ਸਾਰੀ ਸੇਵਾ ਜਿਹੜੀ ਸਾਨੂੰ ਕਰਨੀ ਚਾਹੀਦੀ ਆ ਜੀ।
ਆਹ ਵੀਰ ਦੀ ਬਹੁਤ ਬਹੁਤ ਮਿਹਰਬਾਨੀ ਆ। ਤੇ ਆਪਾਂ ਸੇਵਾ ਲੈ ਕੇ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਵੀਰ ਨੇ ਸਾਨੂੰ ਚਾਹ ਪਾਣੀ ਜਿਹੜੀ ਉਹ ਛਕਾ ਰਿਹਾ ਸੀ। ਤੇ ਆਹ ਸਾਰੇ ਵੀਰ ਜਿਹੜੇ ਆਪਣੇ ਚੱਲੇ ਆ ਜੀ ਸੇਵਾ ਲੈ ਕੇ, ਤੇ ਬਹੁਤ ਬਹੁਤ ਧੰਨਵਾਦ ਵੀਰ ਦਾ, ਚਾਹ ਪਾਣੀ ਦਾ ਜਿਹੜਾ ਸਾਨੂੰ ਲੰਗਰ ਜਿਹੜਾ ਉਹ ਰਸਤੇ ਦੇ ਵਿੱਚ ਰੋਕ ਕੇ ਤੇ ਛਕਾ ਰਹੇ ਆ। ਅੱਜ ਤੁਹਾਨੂੰ ਵੀਰ ਨਾਲ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ? ਠੀਕ ਠਾਕ ਜੀ? ਧੰਨਵਾਦ ਭਾਜੀ, ਤੁਹਾਡੀ ਮਿਹਰਬਾਨੀ ਹੈ ਜੀ ਬਹੁਤ ਬਹੁਤ। ਤੇ ਆਪਾਂ ਸੇਵਾ ਲੈ ਕੇ ਚੱਲੇ ਹਾਂ ਤੇ ਵੀਰ ਚਾਹ ਪਾਣੀ ਦਾ ਜਿਹੜਾ ਲੰਗਰ ਆ ਉਹ ਰਸਤੇ ਦੇ ਵਿੱਚ ਸਾਨੂੰ ਰੋਕ ਕੇ ਤੇ ਉਹ ਕਹਿੰਦਾ ਛਕ ਕੇ ਜਾਓ, ਤੇ ਮਿਹਰਬਾਨੀ ਹੈ ਜੀ ਵੀਰ ਦੀ।
ਹਾਂ, ਏਦਾਂ ਤਾਂ ਸਿਮਰਨ ਮਾੜੀ ਸੁਣ। ਹਾਂ, ਇਹਨੂੰ ਅੱਗੇ ਚਾਹੀਦਾ ਪਰ ਵੈਰੀ ਗੁੱਡ।
ਹਾਂਜੀ ਹਨਾ।
ਲੋਕਾਂ ਲਾ ਲਈ ਕੋਈ ਡਿੱਗਿਆ ਤੇ ਜਾਂ ਹੋਰ ਨਹੀਂ ਜੱਗੇ। ਬੱਬੇ ਧਿਆਨ ਨਾਲ ਜਵਾ।
ਨੁਕਸਾਨ ਤਾਂ ਬਹੁਤ ਹੋਇਆ।
ਬਣਾਉਂਦੇ ਹੁੰਦੇ ਅਸੀਂ।
ਨਹੀਂ ਨਹੀਂ
ਹੂੰ।
ਉੱਦਾਂ ਬਾਪੂ ਜੀ ਇੱਥੇ ਵੈਸੇ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਕੋਈ ਦੱਸੋ ਜੇ ਅਸੀਂ ਪਹੁੰਚਾਉਂਦੇ ਹਾਂ ਤਾਂ ਅੱਗੇ।
ਉਹ ਕੱਚੇ ਕੋਠਿਆਂ ਵਾਲੇ ਜਿਹੜੇ ਨੇ ਬਾਲਿਆਂ ਬੁਲਿਆਂ, ਤਰਪਾਲਾਂ ਤਰਪੋਲਾਂ ਉਹਨਾਂ ਨੂੰ।
ਅੱਛਾ ਜੀ, ਤਰਪਾਲਾਂ ਤਰਪੂਲਾਂ ਲੰਗਰ ਵਾਲੇ ਪਹੁੰਚੇ ਇੱਦਾਂ ਲੰਗਰ ਪ੍ਰਸ਼ਾਦਾ ਪਾਣੀ ਪਹੁੰਚ ਗਏ?
ਹਾਂ ਹਾਂਜੀ ਹਾਂਜੀ, ਲੰਗਰ ਵਾਲੇ ਪਾਉਂਦੇ ਜੀ। ਹਾਂਜੀ।
ਹਾਂਜੀ, ਉਹ ਲੰਗਰ ਦੀ ਨਹੀਂ ਕਮੀ ਰਹੀ ਬਾਬਾ ਜੀ।
ਠੀਕ ਹੈ। ਲੰਗਰ ਦੀ ਨਹੀਂ ਕਮੀ ਰਹੀ।
ਹਾਂਜੀ, ਅਸੀਂ ਜਿੰਨੇ ਜੋਗੇ ਵਿਚਾਰੇ ਖਵਾਉਂਦੇ ਰਹੇ ਸਾਨੂੰ, ਉਹਨਾਂ ਦੀ ਬੜੀ ਸ਼ਾਬਾਸ਼ ਹੈ, ਬੱਚਿਆਂ ਨੂੰ ਤੰਦਰੁਸਤੀ ਦੇ, ਮਾਲ
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂ,
ਡੰਗਰ ਨੂੰ।
ਹਾਂਜੀ, ਇਹ ਗੱਲ ਹੈਗੀ।
ਨਹੀਂ ਕੋਈ ਨਹੀਂ, ਹੁਣ ਰਲ ਮਿਲ ਕੇ ਤੁਹਾਨੂੰ ਪਤਾ ਵਾ ਕਿ ਨਹੀਂ, ਹਾਂਜੀ
ਤੇ ਪਾਤਸ਼ਾਹ ਤੁਹਾਨੂੰ ਵੀ ਤੰਦਰੁਸਤੀ ਦੇ, ਜਿਹੜੇ ਤੁਹਾਂ ਗਰੀਬਾਂ ਦੇ ਮੂੰਹ 'ਚ ਪਾਤਾ।
ਬਿਲਕੁਲ ਬਿਲਕੁਲ ਜੀ। ਜਿਹੜੀ ਇੰਨੀ ਖੇਚਲ ਕਰਕੇ ਏਡੀ ਦੂਰੋਂ ਆਉਂਦੇ ਹੋ।
ਹਾਂਜੀ ਕੋਈ ਨੀ, ਚਲੋ ਕੋਈ ਨਹੀਂ।
ਬਹੁਤ ਕਿਰਪਾ ਤੁਹਾਡੀ।
ਬਾਕੀ ਦਵਾ ਦਾਰੂ ਕੋਈ ਹੈਗੀ ਲੋੜ ਅਸੀਂ ਵਿੱਚ ਪੰ
ਹਾਂ, ਨਹੀਂ ਮਿਲ ਗਈ ਦਵਾਈ, ਮਿਲ ਗਈ ਹੈ।
ਦਵਾਈ ਵਾਲੇ ਵੀ ਆਉਂਦੇ ਜੀ।
ਹਾਂਜੀ, ਦਵਾਈ ਵਾਲੇ।
ਹਾਂ, ਦਵਾਈ ਮਿਲ ਗਈ, ਕੱਲ੍ਹ ਦੇ ਕੇ ਗਏ ਦਵਾਈਆਂ।
ਹਾਂਜੀ,
ਅਸੀਂ ਐਵੇਂ ਬੇਨਜਾਇਜ਼ ਲਈ ਜਾਈਏ।
ਇਹ ਬਿਲਕੁਲ ਜੀ ਬਿਲਕੁਲ,
ਬਿਲਕੁਲ ਬਿਲਕੁਲ ਜੀ।
ਠੀਕ ਹੈ, ਚੀਜ਼ ਥੋੜਾ ਜੋ
ਬੜੇ ਵੱਡੇ ਪੱਧਰ ਤੇ ਆ ਜੀ।
ਹਾਂਜੀ ਹਾਂਜੀ।
ਥੋੜਾ ਜੋ ਗੱਲ ਆ ਵੀ ਚੀਜ਼ ਓਨੀ ਲਓ ਜਿੰਨੀ ਕੁ
ਨਹੀਂ ਕੋਈ
ਹਾਂਜੀ, ਲੋੜ ਹੈ ਜੀ, ਲੋੜ ਹੈ।
ਲੋੜ ਹੈ।
ਬਣਦੀ ਖਪਦੀ ਆ।
ਲੋੜਵੰਦ ਦੀ।
ਵੰਡ ਕੇ, ਕਿਉਂਕਿ ਇਹ ਕਿਹੜਾ ਇੱਕ ਦਿਨ, ਕੱਲ ਨੂੰ ਫੇਰ ਆਏ ਨੇ ਸਾਰਿਆਂ ਨਾਲ।
ਹਾਂਜੀ, ਮੰਨ ਲਾ ਅਸੀਂ ਦਵਾਈਆਂ ਇਕੱਠੀ ਕਰੀ ਜਾਈਏ, ਉਹ ਤੈਨੂੰ ਨਹੀਂ ਲੋੜ, ਉਹਨੂੰ ਨਹੀਂ ਲੋੜ।
ਹਾਂਜੀ, ਇਹ ਤਾਂ ਗੱਲ ਹੈਗੀ ਹੈ, ਬਿਲਕੁਲ ਸਹੀ ਹੈ।
ਹਾਂ, ਘਰ ਘਰ ਲੋੜ ਆ ਹਰ ਇੱਕ ਨੂੰ।
ਬਿਲਕੁਲ ਬਿਲਕੁਲ।
ਦੇਵਾਂਗੇ ਯਾਰ।
ਇੱਕ ਜਣਾ ਇੱਥੇ ਬਹਿ ਜਾਂਦਾ, ਬਾਕੀ ਅੱਗੇ ਚੱਲ ਜਾਂਦੇ ਆ ਗਾਂਹ।
ਆ ਯਾਰ ਬੱਜਿਆਂ ਚਾਹੀਦਾ, ਖੋਲ ਕੇ ਦੇਵਾਂਗੇ। ਇੱਥੇ ਪਾ ਦੋ।
ਪਾ ਦੇ ਵੀਰ, ਉਹ ਛੇ ਸੱਤ ਘਰ ਗਿਆ ਉਹਨਾਂ ਨੂੰ।
ਕੀ ਮਾਪੇ ਜਿੰਨੇ ਆ ਜਾ।
ਇੱਕ ਜਾਣਾ ਇੱਥੇ ਰਹੇ ਵੀਰੇ ਨਾ ਕੇ।
ਨਹੀਂ ਕੋਈ ਨਹੀਂ, ਉਹਨਾਂ ਨੂੰ ਫੋਨ ਕਰ ਲੈਨੇ ਆ।
ਦੀਪ ਬਹਿ ਜਾ ਤੂੰ ਇੱਥੇ ਹੈਂ।
ਜਿੱਥੋਂ ਟੁੱਟਾ।
ਆ ਇੱਥੇ ਮੇਨ ਜਿਹੜੀ ਆ ਤਬਾਹੀ ਬਹੁਤ ਜ਼ਿਆਦਾ ਹੋਈ ਆ। ਤੇ ਇੱਥੇ ਪਾਣੀ ਦਾ ਵੇਖੋ ਵਹਾਅ ਜਿਹੜਾ ਕਿੰਨੀ ਤੇਜ਼ ਹਜੇ ਵੀ ਆਉਣ ਡਿਆ। ਸੰਗਤਾਂ ਬੜੀਆਂ ਪਹੁੰਚੀਆਂ ਦਾ ਮਿੱਟੀ ਦੇ ਲੈ ਕੇ ਟਰਾਲੇ ਟਰੈਕਟਰ ਲੈ ਕੇ ਆਏ ਨੇ। ਆ ਬੰਨ ਮਾਰਨ ਡੇ ਇੱਧਰਲੀ ਸਾਈਡ ਤੇ ਸਾਰੇ।
ਮੇਨ ਜਿੱਥੇ ਧੁੱਸੀ ਬੰਨ ਜਿਹੜਾ ਟੁੱਟਾ ਸੀ, ਘੋਨੇਵਾਲ ਦਾ ਪਿੰਡ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਇੱਥੇ ਪਾਣੀ ਦੀ ਮਾਰ ਪਈ ਆ। ਕਾਫੀ ਮਤਲਬ ਕਿ ਸੰਗਤ ਵੀ ਇੱਥੇ ਆਪਣਾ ਡਈ ਆ ਰਾਹਤ ਕਾਰਜ ਕਰਨ, ਪਰ ਬਹੁਤ ਜ਼ਿਆਦਾ ਮਾਰ ਆ ਜਿਹੜੀ ਇਸ ਪਿੰਡ ਨੂੰ ਪਈ ਆ।
ਆਹੋ, ਸਾਰੇ ਪਾਣੀ ਚੜਿਆ ਹੀ ਹੈ ਕਿ ਸਾਰਾ ਆ ਚੜਿਆ ਪਾਣੀ ਆਵੇ।
ਜ਼ੋਰ।
ਭੇਜੇ। ਹੈਲੋ। ਅਠਾਨਵੇਂ ਇੱਕ ਸੰਤਾਲੀ, ਅਠਾਨਵੇਂ ਇੱਕ ਸੰਤਾਲੀ, ਅਠਾਨਵੇਂ ਇੱਕ, ਹਾਂਜੀ, ਅਠਾਨਵੇਂ ਇੱਕ ਸੰਤਾਲੀ।
ਹੁਣ ਉਹ ਇਦਾਂ ਸਿੱਧੀਆਂ ਸੁੱਟੀ ਜਾਂਦੀਆਂ, ਉਹਦਾ ਰੋਡ ਬੜਾ ਨਾ, ਉਹਦਾ ਮਤਲਬ ਕੋਈ ਨਹੀਂ।
ਉਹ ਉਧਰ ਨੂੰ ਆਉਂਦਾ ਰੋ।
ਮੰਦਰਾਲੇ ਨੂੰ ਹੋ ਕੇ ਤੇ ਤਾਂ ਨੂੰ।
ਅੱਛਾ ਜੀ।
ਉਦਾਂ ਕੋਈ ਮਤਲਬ ਹੁਣ ਏਦਾਂ ਮੁਸ਼ਕਲ ਹੈ ਉਦਾਂ।
ਨਾ ਇਹ ਮੁਸ਼ਕਿਲ ਇੱਥੇ ਬੇੜੀ ਜੀ ਲੱਗੀ, ਲੈ ਗਏ ਉਹ।
ਨਹੀਂ ਨਹੀਂ, ਇਦਾਂ ਦੇ ਮੁਸ਼ਕਲ ਹੈ।
ਪਤਾ ਨਹੀਂ ਕੀ।
ਬੇੜੀ ਚਾਹੀਦੀ ਇੱਥੇ ਹਨਾ, ਚਾਹੀਦੀ ਹੈ, ਇੱਥੇ ਲੱਗੀਆਂ ਸੀ ਬੇੜੀਆਂ।
ਇੱਕ ਤੇ ਚਾਹੀਦੀ ਨਾ ਹੁਣ ਮੰਨ ਲਓ ਉਦਾਂ ਲੰਗਰ ਪਾਣੀ ਪਹੁੰਚ ਗਿਆ ਇੱਧਰ।
ਉਧਰ ਲੱਗੀਆਂ ਪਿੱਛੇ। ਹਾਂਜੀ ਹਾਂਜੀ।
ਸਭ ਕੁਝ ਕਹਿੰਦੇ ਪੂਰਾ ਵਾ,
ਹੁਣ ਆਪਾਂ ਦੁੱਧ ਦੀ ਸੇਵਾ
ਲੰਗਰ ਪਾਣੀ ਤੇ
ਸਭ ਕੁਝ ਵਾ
ਲੈ ਕੇ ਆਏ।
ਲੰਗਰ ਪਾਣੀ ਹੈਗਾ, ਲੰਗਰ ਪਾਣੀ ਸਮਾਨ ਸਾਰਾ ਹੈਗਾ।
ਕਹਿੰਦੇ, ਸਭ ਕੁਝ ਮਿਲ ਗਿਆ ਉਧਰ।
ਤੇ ਉਹ ਫੋਨ ਆਉਣ ਡੇ ਇੱਥੋਂ, ਘਰ ਹੈਗੇ ਨਾ ਛੇ ਸੱਤ ਆ ਮਤਲਬ ਕੰਟੈਕਟ ਜੀ ਨੇ, ਤੇ ਉਹਨਾਂ ਕੋਲ ਨਾ ਦੋ ਬੱਚੇ ਬੁੱਚੇ ਤੇ ਦੁੱਧ ਦੀ ਸੇਵਾ ਨਹੀਂ ਹੈਗੀ, ਤੇ ਮੈਂ ਅਸੀਂ ਦੁੱਧ ਹੀ ਲੈ ਕੇ ਆਇਆ ਸੇਵਾ, ਤੇ ਮੈਂ ਕਿਹਾ ਚੱਲ ਪੁੱਛ ਲੈਨੇ ਉਹਨਾਂ ਨੂੰ ਵੀ ਜੇ ਰਾਹ ਹੈਗਾ,
ਅੱਛਾ, ਦੁੱਧ ਦੀ ਸੇਵਾ ਲੈ ਕੇ ਆਏ ਤੁਸੀਂ।
ਤੇ ਅਸੀਂ ਸੇਵਾਦਾਰੀ ਆਏ ਤੇ ਤੁਹਾਡੇ ਨਾਲ ਹੀ ਅਸੀਂ ਆਏ।
ਕਿਉਂਕਿ ਨਹੀਂ ਉਹ ਤੇ ਕਿਸ਼ਤੀ ਹੋਵੇ ਤਾਂ ਤੇ ਆ। ਹਾਂਜੀ ਹਾਂਜੀ ਹਾਂਜੀ। ਹੁਣ ਸਾਨੂੰ ਪਾਣੀ ਦਾ ਨਹੀਂ ਪਤਾ ਤੇ ਐਵੇਂ।
ਅੱਛਾ,
ਨਹੀਂ ਨਹੀਂ, ਠੀਕ ਠੀਕ। ਨਹੀਂ, ਪਾਣੀ ਵੱਧ ਗਿਆ, ਅੱਗੇ ਨਹੀਂ ਪਾਣੀ ਹੈਗਾ ਇੰਨਾ, ਪਾਣੀ ਵੱਧ ਗਿਆ।
ਕਹਿੰਦੇ ਦੋ ਕੁ ਘੰਟੇ ਹੋਇਆ ਮਤਲਬ ਵਧੀਆ, ਪਹਿਲਾਂ ਸੁੱਕਾ ਸੀ।
ਬਾਕੀ ਕੋਈ ਗੱਲ ਨਹੀਂ, ਚਲੋ ਉੱਤੋਂ ਦੀ ਰਾਹ ਵੇਖ ਲੈਨੇ ਫਿਰ, ਜੇ ਹੁੰਦਾ ਤੇ ਫਿਰ ਪਹੁੰਚਾ ਆਉਂਦੇ।
ਆ ਫਿਰ ਉਦੋਂ ਨਹੀਂ ਜਾਣਾ ਪੈਣਾ।
ਚਲ ਜੇ ਸੇਵਾ ਕਰਨੀ ਤੇ ਫਿਰ ਚੱਲ ਜਾਓ। ਹਾਂਜੀ ਹਾਂਜੀ।
ਹਾਂਜੀ, ਨਹੀਂ ਨਹੀਂ ਸੇਵਾ ਬਾਬਾ ਜੀ ਬੰਦੇ ਜਿਹੜੇ ਹੈਗੇ ਨਾ ਸਿਆਣੇ, ਉਹ ਆਪ ਹੀ ਨਹੀਂ ਲੈਂਦੇ ਐਵੇਂ ਕਹੀਏ।
ਜੇ ਸੇ-
ਨਹੀਂ ਲੈਂਦੇ। ਜਿਹੜਾ ਜਿਹੜੇ ਕਾਲਾ ਬਾਜ਼ਾਰੀ ਕਰਨੇ ਦੇਖੋ ਹੁਣ ਜਿਹੜੇ ਸੇਵਾ ਕਰਨ ਆਏ ਆ ਉਹਨਾਂ ਨੇ ਤਾਂ ਹੁਣ ਸੇਵਾ ਦੇਣੀ ਆ ਤੇ ਆਉਂਦੇ ਆ, ਹੁਣ ਉਹਨਾਂ ਨੂੰ ਨਹੀਂ ਪਤਾ ਅੱਗੋਂ ਰੋਡ ਤੇ ਤਾਂ ਵੈਸੇ।
ਉੱਥੋਂ ਤੁਸੀਂ
ਵਾਲੇ ਆਂਦੇ ਘਰਾਂ ਵਾਲੇ ਕਿ ਸਾਡੇ ਕੋਲ ਰਾਸ਼ਨ ਵਾਲੇ ਬਹੁਤ ਆ, ਸਾਨੂੰ ਦਸ ਪੰਦਰਾਂ ਦਿਨਾਂ ਫੇਰ ਲੋੜ ਪੈਣੀ।
ਹਾਂਜੀ ਹਾਂਜੀ ਹਾਂਜੀ
ਇੱਥੋਂ ਹਾਲੇ ਕਿਹੜਾ ਕਰ ਕੰਮ ਚੱਲਣ ਦਾ ਇੱਥੇ ਤੇ ਨਾ ਪਾਣੀ ਰਾਹ ਬਣਨੇ ਨੇ।
ਹਾਂਜੀ ਹਾਂਜੀ। ਆਪਣਾ ਇੱਧਰ ਪਿੰਡ ਇਹੋ ਲੋਕਲ ਹੀ ਜੇ?
ਨਹੀਂ, ਆਪਣਾ ਪਿੰਡ ਨਾਲਾ ਪਿੰਡ ਸਾਡਾ ਪਿੰਡ ਉੱਠੀਆਂ
ਅਸੀਂ ਨਾਲੇ ਆਏ ਆ। ਆਪਾਂ ਬਟਾਲਿਓਂ ਆਏ ਆ ਜੀ।
ਉਧਰ ਬਾਪੂ ਜੀ ਕਿੱਦਾਂ, ਉਧਰ ਠੀਕ ਆ?
ਨਹੀਂ, ਇਹ ਨਾਲਾ ਨਾਲਾ।
ਅੱਛਾ ਅੱਛਾ, ਠੀਕ। ਪਠਾਨਕੋਟ ਨੂੰ ਉਹ ਰਣਜੀਤ ਸਾਗਰ ਡੈਮ, ਬਸ ਇਹੋ ਹੀ ਹੈ।
ਨਹੀਂ, ਬਟਾਲੇ ਵੀ ਚਲੋ ਪਾਣੀ ਨਹੀਂ ਨਹੀਂ,
ਉਹ ਇਹਨਾਂ ਦੇ ਬਟਾਲਾ ਡੁੱਬਾ ਆਇਆ।
ਨਹੀਂ, ਬਟਾਲਾ ਠੀਕ ਜੇ।
ਬਟਾਲਾ ਆਂਦੇ ਬਟਾਲੇ ਵੀ ਪਾਣੀ ਆਇਆ।
ਜਿਹੜਾ ਵਾ
ਨਹੀਂ ਨਹੀਂ, ਬਟਾਲੇ ਨਹੀਂ,
ਸੁਣੀ ਦਾਲਿਆ ਅਸੀਂ ਕਿਹੜੇ
ਨਹੀਂ ਨਹੀਂ,
ਤਰਨ ਤਾਰਨ ਹੈਗਾ ਜੇ, ਹਰੀਕੇ ਵੱਲ
ਤਰਨਾ
ਤਰਨ ਤਾਰਨ ਤਰਨ ਤਾਰਨ ਬਹੁਤ ਜ਼ਿਆਦਾ, ਤਰਨ ਤਾਰਨ ਵੀ ਜ਼ਿਆਦਾ
ਹੈਗਾ, ਹਰੀਕੇ ਵੱਲ ਹੈਗਾ, ਦੂਜਾ ਨਹੀਂ ਹੈਗਾ।
ਅੱਛੇ ਤੇ ਹੈਗੀਆਂ ਫੌਜੀ ਹੈਗੇ ਜਿਹੜੀਆਂ ਦੇ।
ਹਨਾ ਜੀ। ਤੇ ਫੇਰ ਹੀ ਅੱਗੇ ਜਾਣਾ ਜੀ। ਉਹਦਾ ਤੇ ਚਲੋ ਮਗਰੋਂ ਤਾਂ ਆ ਕੇ ਬਾਬੇ ਨਾਨਕ ਦੀ ਕਿਰਪਾ ਨਾਲ ਆਈ ਜਾਣੀਆਂ ਵਾ, ਲੰਗਰ ਪਾਣੀ ਪ੍ਰਸ਼ਾਦਾ ਮਿਲਦਾ, ਪਰ ਅੱਗੇ ਨਹੀਂ ਹੈਗਾ ਜਾਣ ਨੂੰ ਅੱਗੇ ਜ਼ਮੀਨ ਵੀ ਅੱਗੇ।
ਆਹ ਹੁਣ ਰਸਤਾ ਉਦਾਂ ਹੀ ਲਈ ਫਿਰਦੇ। ਠੀਕ।
ਜੇ ਮੇਰੇ ਕਹਿਣ ਦਾ ਮਤਲਬ
ਨਹੀਂ, ਇਹ ਮਤਲਬ ਕਿ ਇਹ ਤੋਂ ਗਾਂਹ ਹੁਣ ਰਾਹ ਕੋਈ ਜਾਂਦਾ ਹੈ ਨਹੀਂ, ਤੇ ਜਿੱਦਾਂ ਰਸਤਾ ਬਚਾਉਂਦੇ ਹੋਣ ਕੋਈ ਵੀ।
ਨਹੀਂ ਨਹੀਂ, ਬਸ ਬਸ, ਬਹੁਤ ਮਿਹਰਬਾਨੀ ਭਾਜੀ। ਚਲੋ ਠੀਕ ਹੈ ਬਾਈ, ਆਪਣਾ ਫਰਜ਼ ਬਣਦਾ ਸੀ ਗੇੜਾ ਮਾਰਨਾ ਹੈ। ਠੀਕ ਹੋ ਗਿਆ।
ਹਾਂਜੀ,
ਇੱਕ ਇੱਕ ਤਾਂ ਇੱਥੇ ਛੇ ਵਜੇ ਤੁਰ ਕੇ ਮਾਰਦੇ ਮੇਰਾ ਭਰਾ।
ਦੱਸਣਾ ਮੈਂ ਕਿ ਆਪਣਾ ਵੀ ਪਿੰਡ ਝੰਗੀ ਆ ਸਾਡਾ
ਬੋਲ।
ਚੰਗੀ ਆ ਪਿੰਡ।
ਠੀਕ ਠੀਕ
ਮਸ਼ਹੂਰ ਆਪਣਾ, ਤੇ ਉਹ ਆ ਵੀ ਪਾਣੀ ਨਾਲ ਡੁੱਬਿਆ ਏ, ਉਹਦੀ ਪਾਣੀ ਬਹੁਤ ਹੈ, ਖਾਣ ਪੀਣ ਦੀ ਕੋਈ ਤੰਗ ਹੈ ਦਿੰਦਾ ਕੋਈ ਨਹੀਂ ਹੈਗਾ, ਨਹੀਂ
ਠੀਕ ਠੀਕ। ਖਾਣ ਪੀਣ ਦੀਆਂ ਰਸ- ਕੋਈ ਨਹੀਂ ਪਹੁੰਚਣ ਡਿਆ।
ਉਹ ਪ- ਪਤਾ ਕੀ ਗੱਲ ਹੈ, ਇਹ ਪਿੰਡ ਵਾਲੇ ਜਿਹੜੇ ਨਾ ਨਹੀਂ ਕੋਨੇ ਵਾਲੇ ਨੂੰ ਗਾੜੀ ਆਉਂਦੇ, ਉੱਧਰ ਆਉਂਦਾ ਕੋਈ ਨਹੀਂ,
ਪਹੁੰਚਣ ਦਾ ਨਹੀਂ ਕੋਈ ਵੀ। ਜਿਹੜਾ ਆਉਂਦਾ ਕੋਨਿਆਂ ਨੂੰ ਆਉਂਦਾ, ਉਹ ਝੰਗੀ ਸ਼ਹਿਰ ਰਹਿੰਦਾ ਵਾ, ਉਧਰ ਕੋਈ ਨਹੀਂ ਆਉਂਦਾ।
ਠੀਕ ਠੀਕ ਠੀਕ
ਉੱਧਰ ਪਿੱਛੇ ਨਹੀਂ ਕੋਈ ਆਉਂਦਾ।
ਹਾਂਜੀ, ਇਸ ਤਰ੍ਹਾਂ ਹੀ ਆਪਣਾ
ਠੀਕ ਹੈ। ਮਤਲਬ ਵੀ
ਕਿਹੜੇ ਕਿਹੜੇ ਕਿਹੜੇ
ਇੱਧਰ ਕੋਈ ਨਹੀਂ, ਉਧਰ ਕੋਈ ਸਹਾਇਤਾ ਕੋਈ ਨਹੀਂ ਹੈਗੀ।
ਇੱਧਰ ਤੱਕ ਆਉਂਦੇ, ਉੱਧਰ ਤੱਕ ਕੋਈ ਸਹਾਇਤਾ ਨਹੀਂ ਹੁੰਦੀ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਝੰਗੀ ਪਿੰਡ ਵੱਧ ਤੋਂ ਵੱਧ ਜਿਹੜਾ ਵਾ ਜੋ ਵੀ ਖਾਣ ਪੀਣ ਦਾ, ਜੋ ਵੀ ਚੀਜ਼ਾਂ ਦੀ ਜ਼ਰੂਰਤ ਆ, ਵੱਧ ਤੋਂ ਵੱਧ ਪਹੁੰਚਾਇਆ ਜਾਏ।
ਹਾਂਜੀ ਹਾਂਜੀ ਹਾਂਜੀ
ਇਹੋ ਸਾਡੀ ਬੇਨਤੀ ਆ ਤੇ ਇਹਨਾਂ ਦੀ ਪਲੀਜ਼ ਬੇਨਤੀ ਸੁਣੋ ਤੇ ਜੋ ਵੀ ਚੀਜ਼ਾਂ ਚਾਹੀਦੀਆਂ ਇਹਨਾਂ ਦੇ ਪਿੰਡ ਤੱਕ ਪਹੁੰਚਾਈਆਂ ਜਾਣ।
ਹਾਂਜੀ ਹਾਂਜੀ। ਆ ਪਹਿਲਾਂ ਚਰਚ ਆਉਂਦਾ ਵੀ ਪਹਿਲਾਂ ਚਰਚ ਜਿਹੜਾ ਆਉਂਦਾ ਵਾ, ਉੱਥੇ ਕੋਈ ਨਹੀਂ ਹੈਗਾ, ਕੋਈ ਵੀ ਡੰਗਰ ਵਾਸਤੇ ਕੋਈ ਵੀ ਕੋਈ ਮਦਦ ਨਹੀਂ ਕਰਨ ਡਿਆ ਸਾਨੂੰ ਕੋਈ ਵੀ।
ਹਾਂਜੀ। ਕੋਈ ਜਿਹੜੀ ਮਦਦ ਆ ਉਹ ਜੰਗੀ ਪਿੰਡ ਵਿੱਚ ਨਹੀਂ ਪਹੁੰਚ ਰਹੀ।
ਡੰਗਰ ਭੁੱਖੇ ਉੱਦਾਂ ਨੇ,
ਕਿਰਪਾ ਕਰਕੇ ਪਲੀਜ਼ ਇਹਨਾਂ ਦੀ ਮਦਦ
ਆ ਗਏ
ਮਦਦ ਕੀਤੀ ਜਾਏਗੀ ਵੱਧ ਤੋਂ ਵੱਧ।
ਕੀਤੀ ਜਾਏ, ਵੱਧ ਤੋਂ ਵੱਧ ਸ਼ੇਅਰ ਕਰੋ ਇਹ ਵੀਡੀਓ ਨੂੰ।
ਹਾਂਜੀ।
ਅਰੇ ਗਲਤੀ ਹੋ ਗਈ, ਮੈਂ ਕਿਹੜੀ ਲੈ ਕੇ ਆਇਆ ਸੀ ਜੇ ਡਿੱਗੀ ਦੇ ਕਿਤੇ ਸਿੱਧੇ ਇੱਥੇ ਲਾਉਣੇ ਸੀ ਆਪਣੇ, ਜਿੰਨੀ ਮਰਜ਼ੀ ਇਹਨਾਂ ਨਾਲ ਕਰ।
ਆਵਾਜ਼ ਦੇ ਲਿਆ ਕਰੋ ਪਹਿਲਾਂ ਨੂੰ। ਆਵਾਜ਼ ਤੇ ਇੰਨੀ ਨਹੀਂ ਮਾਰੀ ਵੀਰ, ਆਵਾਜ਼ ਦੇ ਸਿਮਰ ਮਾਰ ਤੂੰ ਆਪ ਤੇਰੀ ਆਵਾਜ਼ ਦਈਏ।
ਨਹੀਂ, ਕੋਈ ਨਹੀਂ, ਚੱਲ ਜਾ, ਬੂਹਾ ਖੁੱਲ੍ਹਾ ਹੀ ਆ।
ਭਾਜੀ,
ਨਹੀਂ, ਕੋਈ ਨਹੀਂ, ਜਾ ਬੂਹਾ ਖੋਲ੍ਹਾ ਹੀ ਚੱਲ ਕੰਮ ਜਾ ਰਿਹਾ।
ਉੱਥੇ ਤੇ ਮਾਤਾ ਨੂੰ
ਭਾਜੀ ਵਾਕਾ ਖੰਭ ਵਾ ਉਹ ਕਿੱਥੇ ਜਾਣ ਡਿਆ?
ਕੋਈ ਨਹੀਂ, ਜਾ।
ਉਹ ਚਲ ਗਈ ਜਾਂਦੀ ਇੱਥੋਂ।
ਕਰ ਉਹ
ਇੱਧਰ ਵੀ ਹੈਗਾ, ਉਹ ਚਲ ਗਈ ਆਵੇ ਵਿਚਾਰੇ ਕੀੜੇ ਬਚਣ ਦੇ ਕਿ ਨਹੀਂ ਹੈਂ
ਗੇਟ ਮਾਰਿਆ ਖੁੱਲਾ ਰੱਖੋ, ਪਤਾ ਲੱਗੇ ਘਰੇ ਕੋਈ ਹੈਗਾ ਵਾ।
ਵੀਰ।
ਹਾਂਜੀ ਹਾਂਜੀ, ਉੱਥੇ ਹੀ ਉੱਥੇ ਚੱਲੇ ਆ ਬਾਬਾ ਜੀ। ਬਾਕੀ ਇੱਧਰ ਤੁਸੀਂ ਵੇਖ ਸਕਦੇ ਹੋ ਪਾਣੀ ਸਾਰਾ ਆਇਆ ਹੋਇਆ ਵਾ ਤੇ ਆ ਲਾਗੇ ਲਾਗੇ ਜਿਹੜੇ ਡੇਰੇ ਆ, ਡੇਰਿਆਂ ਤੱਕ ਪਹੁੰਚ ਕੇ ਜਿਹੜਾ ਦੁੱਧ ਦੀ ਸੇਵਾ ਕੀਤੀ ਜਾ ਰਹੀ ਆ। ਤੇ ਇੱਧਰ ਆ ਲਾਗੇ ਲਾਗੇ ਤੁਸੀਂ ਵੇਖ ਸਕਦੇ ਹੋ ਸਾਰੇ ਡੇਰੇ ਅੱਗੇ।
ਆ ਡੇਰਿਆਂ ਡੂਰਿਆਂ ਤੇ ਸੇਵਾ ਲੈ ਕੇ ਆਏ ਆ ਦੁੱਧ ਤੇ, ਤੇ ਹੁਣ ਵੇਖਦੇ ਅੱਗੇ ਜਾਇਆ ਜਾਂਦਾ ਕਿ ਨਹੀਂ।
ਉਹਨੂੰ ਕਿ ਸੈਂਟਰ 'ਚ ਰੱਖੀ, ਸੈਂਟਰ 'ਚ ਰੱਖੀ।
ਆ ਸਾਰੀਆਂ ਸੰਗਤਾਂ ਆਪਣੇ ਨਾਲ ਆਈਆਂ, ਨੌਜਵਾਨ ਵੀਰ ਆ, ਵੀਰ ਜਗਦੀਪ, ਇਹ ਵੀ ਸੇਵਾ ਜਿਹੜੀ ਆ ਦੁੱਧ ਦੀ ਕਰਨ ਡਿਆ, ਬਹੁਤ ਸਹਿਯੋਗ ਹੈ ਇਹਨਾਂ ਦਾ ਵੀ। ਤੇ ਬਾਕੀ ਹੁਣ ਵੇਖਦੇ ਅੱਗੇ ਜਾਂਦੇ ਆ
ਉਹ ਡੇਰਿਆਂ ਤੇ ਜਾਣਾ।
ਮੈਂ ਗਾੜੀ ਨਾ, ਮੇਰੀ ਗੱਲ ਸੁਣ, ਇੱਥੇ ਖਿਲਾਰ ਲਓ, ਅਸੀਂ ਤੁਰ ਕੇ ਚੱਲ ਜੰਨੇ ਆ।
ਡੇਰਿਆਂ ਤੇ, ਖਾਸ ਕਰਕੇ ਹਾਂਜੀ ਤੁਰ ਕੇ ਜਾਂਦੇ ਆ, ਕਿਉਂਕਿ ਅੱਗੇ ਰਸਤਾ ਪਾਣੀ ਜਿਹੜਾ ਪਾਣੀ ਦਾ ਵਹਾਅ ਜ਼ਿਆਦਾ ਵਾ ਤੇ ਪਾਣੀ ਉੱਚਾ ਵਾ।
ਬਸ ਇੱਧਰ ਨੂੰ ਵੇਖੀ, ਇੱਧਰ ਨੂੰ ਵੇਖੀ,
ਇੱਧਰੋਂ ਆਉਂਦੋ ਆਉਂਦੋ ਵਾਪਸ, ਕਿਉਂਕਿ ਹੁਣ ਇੱਧਰ ਜਾਣਾ ਵਾ ਸਾਰੇ ਅੱਗੇ ਜਿੰਨੇ ਵੀ ਡੇਰੇ ਆ, ਤੇ ਪਾਣੀ ਅੱਗੇ ਜ਼ਿਆਦਾ, ਇੱਧਰੋਂ ਨਹੀਂ ਲੰਘਿਆ ਜਾਣ ਡਿਆ। ਤੇ ਆਹ ਛੋਟਾ ਹਾਥੀ ਜਿਹੜਾ ਲੈ ਕੇ ਆਏ ਆ ਜੀ ਦੁੱਧ ਦਾ। ਤੇ ਆਹ ਵੇਖੋ ਪਾਣੀ ਕਿੰਨਾ ਕਿੰਨਾ ਵਾ ਇੱਧਰ ਵੇਖੋ, ਪਾਣੀ ਬਹੁਤ ਹੈ। ਬਾਕੀ ਹੁਣ ਉਤਰ ਗਏ ਆ ਤੇ ਚੱਲਦੇ ਆ ਡੇਰਿਆਂ ਤੋਂ ਪਤਾ ਕਰ ਲੈਂਦੇ ਆ ਕਿ ਸੇਵਾ ਜਿਹੜੀ ਆ ਲੈ ਕੇ ਆਏ ਆ। ਤੇ ਹੁਣ ਤੁਸੀਂ ਵੇਖੋ ਕਿ ਪਾਣੀ ਬਹੁਤ ਹੈ ਇੱਧਰ, ਇੱਧਰ ਨਹੀਂ ਗੱਡੀ ਕੋਈ ਮੋਟਰਸਾਈਕਲ ਵੀ ਨਹੀਂ ਜਾਂਦਾ, ਮੁਸ਼ਕਲ ਹੈ, ਔਖਾ ਵਾ। ਤੇ ਬਾਕੀ ਅਸੀਂ ਜਾਂਦੇ ਆ, ਕੋਸ਼ਿਸ਼ ਕਰਦੇ ਆ ਤੇ ਵੇਖਦੇ ਆ ਜਾ ਕੇ।
ਇੱਧਰ ਨਾ ਗਾਂਹ ਦੀ ਗੱਡੀ ਖੁੱਲੀ ਤੇ ਗਾਂਹ ਤੁਰ ਕੇ ਵੇਖ। ਰਾਹ ਸਹੀ ਜਾਂਦਾ ਦਸ ਨਹੀਂ ਵੇਖ।
ਤੇ ਉਹ ਸਾਹਮਣੇ ਡੇਰੇ ਤੁਸੀਂ ਵੇਖ ਸਕਦੇ ਹੋ, ਉੱਧਰ ਜਾਣਾ ਵਾ ਆਪਾਂ।
ਪਾਣੀ ਬੜਾ।
ਆਹ ਸਾਰੇ ਨੌਜਵਾਨ ਵੀਰ ਭਰਾ ਜਿਹੜੇ ਆਪਣੇ ਆਏ ਆ।
ਭੱਲਾ ਤੇ ਦੁੱਧ ਦੇ ਪੈਕਟ ਫੜੋ, ਜੇ ਗੱਲ ਬਣੇਗੀ ਅਸੀਂ ਅੱਗੇ ਫੜਾਵਾਂਗੇ।
ਤੇ ਹਾਂਜੀ,
ਆ ਦੋ ਪੈਕਟ
ਨੈਟਵਰਕ ਨਹੀਂ ਆਉਂਦੇ।
ਖਾਸ ਕਰਕੇ ਇਹਨਾਂ ਡੇਰਿਆਂ ਤੇ ਜਿਹੜਾ ਵਾ ਨਾ ਬਹੁਤ ਘੱਟ ਪਹੁੰਚ ਹੋ ਰਹੀ ਆ, ਤੇ ਸੜਕਾਂ ਤੇ ਜਿਹੜੇ ਨਾ ਬਹੁਤ ਕਾਲਾਬਾਜ਼ਾਰੀ ਕਰਨ ਦੇ, ਇੱਦਾਂ ਨਹੀਂ ਕਰਨੀ ਚਾਹੀਦੀ, ਕਿਉਂਕਿ ਸੰਗਤਾਂ ਬੜੀ ਮੁਸ਼ਕਲ ਦੇ ਨਾਲ ਇੱਦਾਂ ਅੱਗੇ ਦੁੱਧ ਪਹੁੰਚਾਉਂਦੀਆਂ ਵਾ ਤੇ ਰਸਦ ਪਾਣੀ ਲੈ ਕੇ ਜਾਣ ਡੀਆਂ ਵਾ।
ਹੈ। ਨਹੀਂ, ਉਹ ਰਾਸ਼ਨ ਫਿਰ ਲਿਆਂਦਾ ਸੀ ਭਾਜੀ ਨੇ, ਉਹ ਦੂਜੀ ਰਾਸ਼ਨ ਲਿਆਂਦਾ ਸੀ, ਉਹ ਤੁਸੀਂ ਲੈਣੇ ਆ।
ਤੇ ਖਾਸ ਕਰਕੇ ਰੋਡ ਤੇ ਜਿਹੜੇ ਲੋਕ ਬੈਠੇ ਆ ਕੁਝ ਕੁ, ਤੇ ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ।
ਹਾਂ, ਮੈਂ ਦੱਸਦਾ ਮੈਨੂੰ ਆਵਾਜ਼ ਆਉਂਦੀ ਚੰਗਾ।
ਜਿੰਨਾ ਤੱਕ ਚੀਜ਼ ਪਹੁੰਚਣ ਵਾਲੀ ਆ ਉਹਨਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ। ਤੇ ਸੰਗਤਾਂ ਸੇਵਾ ਬਹੁਤ ਕਰਨ ਡੀਆਂ ਨੇ, ਇੱਦਾਂ ਦੀ ਗੱਲ ਕੋਈ ਨਹੀਂ, ਤੇ ਵੱਧ ਚੜ੍ਹ ਕੇ ਸੰਗਤਾਂ ਲੈ ਕੇ ਆਉਂਦੀਆਂ ਨੇ। ਤੇ ਤੁਸੀਂ ਦੇਖੋ ਪਾਣੀ ਆਹ ਵੇਖੋ, ਇੰਨਾ ਇੰਨਾ ਪਾਣੀ ਆ, ਅੱਗੇ ਜਾਣਾ ਬੜਾ ਮੁਸ਼ਕਲ ਆ। ਤੇ ਡੇਰਿਆਂ ਤੱਕ ਜਿਹੜਾ ਜਾਣਾ ਜ਼ਰੂਰੀ ਆ, ਕਿਉਂਕਿ ਸੜਕਾਂ ਤੇ ਲੰਗਰ ਬਹੁਤ ਲੱਗੇ ਹੋਏ ਆ ਰੋਡ ਤੇ ਮੇਨ ਤੇ। ਤੇ ਜਿੱਦਾਂ ਹੁਣ ਆਹ ਲਾਗੇ ਲਾਗੇ ਡੇਰੇ ਆ ਸਾਰੇ, ਇਹਨਾਂ ਤੇ ਪਹੁੰਚਣਾ ਔਖਾ ਵਾ। ਤੇ ਆਜੋ ਜੀ ਉੱਥੇ ਚੱਲਦੇ ਆ, ਵਿਖਾਉਂਦੇ ਆ ਤੁਹਾਨੂੰ ਹਾਲਾਤ। ਵੇਖੋ ਕਿ ਪਾਣੀ ਆ ਸਾਰਾ ਹੀ ਡੁੱਬ ਗਏ ਆ, ਵੇਖੋ ਆ ਸਾਰਾ ਪਾਣੀ ਆ, ਔਖਾ ਵਾ, ਆ ਸਾਰੀਆਂ ਡੁੱਬ ਗਏ ਆ ਵੇਖੋ। ਇਹ ਪਾਣੀ ਮੀਂਹ ਵਾਲਾ ਨਹੀਂ ਹੈਗਾ
ਨਾ ਨਾ, ਇਹ ਡੈਮ ਦਾ ਪਾਣੀ ਹੈ ਜੀ, ਮੀਂਹ ਵਾਲਾ ਪਾਣੀ ਨਹੀਂ ਹੈਗਾ।
ਨਾ। ਇਹ ਵੇਖੋ ਕਿੱਦਾਂ ਸਾਰਾ ਝੋਨਾ ਫਸਲ ਟੋਟਲ ਹੀ ਇੱਧਰ ਆਹ ਵੇਖੋ, ਪਾਣੀ ਵੀ ਸਾਫ਼ ਆ, ਉੱਦਾਂ ਪਾਣੀ ਗੰਦਾ ਨਹੀਂ ਹੈਗਾ, ਸਾਫ਼ ਆ।
ਪਾਣੀ ਵੇਖੋ ਕਿੰਨਾ ਸਾਫ਼, ਇਹ ਡੈਮ ਦਾ ਪਾਣੀ।
ਡੈਮਾਂ ਦਾ ਪਾਣੀ ਜਿਹੜਾ ਪਿੱਛੋਂ ਆਉਣ ਡਿਆ ਨਾ ਵੱਡਾ ਵੱਡਾ, ਸਾਰਾ ਚੜ੍ਹ ਕੇ ਪਾਣੀ ਜਿਹੜਾ ਆ, ਬੰਨ੍ਹ ਤੋੜਦੇ, ਸੜਕਾਂ ਟੁੱਟ ਗਈਆਂ, ਘਰ ਟੁੱਟ ਗਏ, ਬਹੁਤ ਨੁਕਸਾਨ ਜਿਹੜਾ ਹੋਇਆ ਵਾ। ਤੇ ਸੇਵਾ ਕਰਨ ਦੀ ਉੱਦਾਂ ਸੰਗਤ ਬਹੁਤ ਪਹੁੰਚ ਰਹੀ ਆ, ਤੇ ਇੱਦਾਂ ਹੀ ਰਲ ਮਿਲ ਕੇ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਵਾ ਤੇ ਸੇਵਾ ਕਰਨੀ ਚਾਹੀਦੀ ਆ ਜੀ। ਤੇ ਆਹ ਵੇਖੋ ਫਸਲਾਂ ਦਾ ਹਾਲ, ਇਹ ਸਭ ਹੁਣ ਨੁਕਸਾਨ ਹੋ ਗਿਆ, ਕਾਲੀਆਂ ਪੈ ਗਈਆਂ, ਪਾਣੀ ਆਹ ਵੇਖੋ ਇੱਧਰ ਕਾਲਾ ਹੋ ਗਿਆ ਝੋਨਿਆਂ ਵਾਲਾ।
ਇੱਧਰ ਆ ਡੇਰੇ ਹੈਗੇ ਸੀ ਬਹੁਤ ਵਿੱਚ ਹੀ, ਤੇ ਕੋਸ਼ਿਸ਼ ਕਰਨੀ ਆ ਕਿ ਜਾ ਕੇ ਗੱਲਬਾਤ ਕੀਤੀ ਜਾਏ, ਪੁੱਛਣੀ ਆ ਜਾ ਕੇ ਕਿ ਸੰਗਤਾਂ ਉੱਥੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ।
ਨਹੀਂ ਫਿਰ ਗੱਡੀ ਅਸੀਂ ਉਹ ਟੈਂਪੂ ਹੀ ਸਾਡੇ ਕੋਲ ਨਹੀਂ
ਆ ਜੇ ਉਹ ਪਾਣੀ ਜ਼ਿਆਦਾ।
ਠੀਕ ਠੀਕ। ਗੁਰਦੁਆਰੇ ਤੁਹਾਡੇ ਸਾਥ ਚਾਬੀ ਫਿਰ ਤੇਰੇ ਕੋਲ ਮੰਨੇ ਘਰ ਚਾਬੀ ਉੱਥੇ ਜਾ ਦਵਾ ਦੇ, ਜਾ ਦਵਾ ਦੇ ਇੱਕ ਵਾਰ।
ਇਹ ਕੀ ਨਾਂ ਜੀ ਪਿੰਡ ਦਾ ਇਹ ਵਾਲੇ ਦਾ?
ਰਾਮ ਆਪਣੇ ਵੀਰ ਕਿੱਥੇ ਆਏ?
ਠੀਕ ਹੈ, ਠੀਕ। ਅਸੀਂ ਬਟਾਲਿਓਂ, ਪਿੰਡ ਅੱਗੇ ਮਲਕਪੁਰ। ਹਾਂਜੀ, ਹਾਂਜੀ।
ਕਾਨੂੰਨ ਰੋਡ ਤੇ।
ਖਾਸ ਕਰਕੇ ਨਾ ਡੇਰੇ ਡੂਰੇ ਆ ਨਾ ਜਿਹੜੇ, ਇਹਨਾਂ ਦੇ
ਹਾਂਜੀ, ਡੇਰੇ ਚਾਹੀਦੇ ਬੜੀ ਤਗੜੀ ਸੇਵਾ।
ਨਹੀਂ, ਉਹਦਾ ਸੜਕਾਂ ਤੇ ਬਥੇਰੇ ਖਲੋਤੇ ਨੇ ਲੀੜੇ।
ਹਾਂਜੀ ਹਾਂਜੀ।
ਬੜੀ ਤਗੜੀ ਸੇਵਾ ਦੀ ਸਹੀ ਬੜੀ ਤਗੜੀ।
ਦੁੱਧ ਫੜਾਇਆ ਸੀ, ਇੱਕ ਫੜ ਕੇ ਪੈੜ ਲਗਾ ਕੇ ਤੇ ਫੇਰ ਮਗਾ ਹੱਥ ਮੈਂ ਕਿਹਾ ਮੈਂ
ਜਿਹਨੂੰ ਮੇਨ ਲੋੜ ਹੈ ਨਾ, ਉਹਨੂੰ ਦੋ।
ਹਾਂਜੀ, ਜਿਹਨੂੰ ਲੋੜ ਆ। ਹੁਣ ਅਸੀਂ ਲੈ ਲਈਏ, ਸਾਡੇ ਘਰ ਦੁੱਧ ਵਾ, ਤੇ ਕੀ ਫਾਇਦਾ ਦਾ ਨੁਕਸਾਨ ਕਿਸੇ ਦਾ ਕਰਨਾ?
ਅੰਕਲ ਜੀ ਸਿਆਣਾ ਬੰਦਾ, ਉਹ ਆਪ ਹੀ ਕਹਿੰਦਾ
ਨਹੀਂ ਨਹੀਂ
ਉਹਨਾਂ ਨੂੰ ਪਤਾ ਹੁੰਦਾ।
ਕਿਹਦੇ ਬੰਦੇ ਨੂੰ ਜ਼ਰੂਰਤ ਆ ਉੱਥੋਂ ਤੱਕ ਪਹੁੰਚਾ ਕੇ।
ਕੋਈ ਤੇ ਜੇ ਦੁਖੀ ਉਹਨਾਂ ਦੇਣਾ ਤੇ ਅਸੀਂ ਐਵੇਂ ਲਈਏ ਘਰ ਵੀ ਦੁੱਧ ਤੇ ਵੀ ਲੈ ਕੇ ਤੇ।
ਅੱਛਾ ਆ ਸ਼ੇਖ ਮਾ ਕਾਨੂੰਨ ਰੋਡ। ਅੱਛਾ ਅੱਛਾ ਅੱਛਾ।
ਕਾਨਵਾ ਰੋਡ ਤੇ ਮਲਕਪੁਰ ਦਾ।
ਦੋ ਮਿੰਟ ਲੱਗਣੇ ਆ ਇੱਥੋਂ ਇੱਥੋਂ। ਕਿੰਨੇ ਪੈਕਟ ਤੁਹਾਡੇ ਕੋਲ? ਕੋਈ ਨਹੀਂ, ਹੋਰ ਆ ਜਾਂਦੇ ਆ, ਚਲੋ ਕੋਈ ਨਹੀਂ।
ਜਾਓ ਜਾਓ, ਆ ਜਾਓ, ਇਧਰ ਸ਼ੁਰੂ ਕਰ ਦੋ।
ਹਲੋ ਹਲੋ, ਲੈ ਲਓ।
ਤੁਹਾਡੇ ਘਰ ਦੇਵਾ ਇੱਕ।
ਫੜ ਲਓ ਵੀ, ਆ ਕੱਢ ਕੇ ਇੱਕ ਕੱਢ ਕੇ ਦੇ ਦੇਣਾ, ਇੱਕ ਇੱਕ ਕੱਢ ਕੱਢ ਕੇ ਦੇਈ ਜਾ,
ਆ ਗਿਆ ਓਏ। ਆ ਮੇਰਾ ਆ, ਚਲੋ।
ਉਹ ਦੇ ਦੇ, ਉਹ ਲੈ ਆ, ਲੈ ਆ, ਆ ਜਾ। ਨਹੀਂ, ਠੀਕ ਆ, ਲੈ ਆ।
ਜਿਹਨੂੰ ਲੋੜ ਉਹਨੂੰ ਦੇਣਾ।
ਬਿਲਕੁਲ ਬਿਲਕੁਲ।
ਇੱਕ ਮਿਲਣਾ ਪੁੱਤ।
ਨਹੀਂ ਨਹੀਂ, ਇੱਕ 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 ਹੀ ਮਿਲਦਾ।
ਇਹ ਭਰ ਕੇ ਦੋ ਦੋ ਦੇ ਦੇ।
ਕੋਈ ਨਹੀਂ, ਫੇਰ ਆਉਣਾ ਕੱਲ ਨੂੰ, ਫੇਰ ਆਉਣਾ ਆਪਾਂ।
ਭਰ ਕੇ ਫਿਰ ਆਵਾਂਗੇ।
ਭਰ ਕੇ ਫੇਰ ਦੋ ਦੋ ਦੇ ਦੇ।
ਸਾਰਿਆਂ ਨੂੰ ਮਿਲੇਗਾ।
ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਪਹੁੰਚੇ ਤਾਂ ਫੇਰ ਹੀ।
ਇੱਕ ਕੱਲ ਟਰਾਲਾ ਆਇਆ ਸੀ, ਇੱਕ ਅੱਜ।
ਹਾਂਜੀ ਹਾਂਜੀ।
ਉਹਨਾਂ ਨਾਲ ਗਏ ਹਾਂ।
ਨਹੀਂ ਨਹੀਂ, ਇਹ ਬੜੀ ਵੱਡੀ ਜ਼ਿੰਮੇਵਾਰੀ ਨਾਲ ਸੇਵਾ ਤੁਹਾਡੀ।
ਸਾਡੇ ਬੱਚੇ ਵੀ ਹਿਸਾਬ ਦਾ ਉਹ ਲੁਧਿਆਣੇ ਦੇ ਆਏ, ਇੱਕ ਚੰਡੀਗੜ੍ਹੋਂ ਆਇਆ ਸੀ।
ਹਾਂਜੀ ਹਾਂਜੀ।
ਤੇ
ਇਹ ਸੇਵਾ ਦੀ ਨੀ ਪਿੱਛੋਂ ਲੋੜ, ਸੇਵਾ ਵਾਧੂ ਆਉਂਦੀ ਆ, ਬਸ ਇਹ ਆ ਕਹਿਣ ਡਏ
ਲੋੜ ਅਨੁਸਾਰ।
ਤੋਣ ਵਾਲਾ ਹੋਵੇ ਕੋਈ
ਲੋੜ ਅਨੁਸਾਰ।
ਬਿਲਕੁਲ ਜੀ।
ਜਿਹੜਾ ਬਾਹਰੋਂ ਆਉਣ ਡਿਆ ਉਹਨੂੰ ਭੇਦ ਨਹੀਂ ਹੈਗਾ ਪਿੰਡ ਦਾ।
ਬਿਲਕੁਲ ਬਿਲਕੁਲ।
ਹੁਣ ਆਪਾਂ ਗਏ ਆ ਤੇ ਆਪਾਂ ਇਕੱਲੇ ਇਕੱਲੇ ਘਰ 'ਚ ਜਾ ਕੇ
ਅਸੀਂ ਭਾਈ ਉੱਥੇ ਗਏ ਨਾ ਘੋਨੇ ਵਾਲ,
ਇਹ ਹੈ ਨਹੀਂ ਮਿੱਤੇ ਨਹੀਂ।
ਚਲੋ ਚਲੋ ਚਲੋ।
ਬਾਹਰ ਹੀ ਅਸੀਂ ਸੰਪਰਕ ਕਰ ਲਿਆ ਕਿ ਦੱਸੋ ਤੁਹਾਨੂੰ ਕੋਈ ਇੱਥੇ ਫੜਾ ਜਾਂਦੇ ਆ ਤੁਹਾਨੂੰ, ਕੋਈ ਚੱਕਰ ਨਹੀਂ।
ਬਸ ਬਸ, ਲੋੜ ਇਹ ਕਹਿੰਦੇ ਦੋ ਦੋ ਤਿੰਨ ਤਿੰਨ ਚਾਰ ਚਾਰ ਲੈਣ ਬਾਬਾ ਰੱਜਣਾ ਦਿਹਾੜੀ, ਕਈਆਂ ਨੂੰ ਮਿਲੇ ਨਾ ਵਿਚਾਰੇ ਗਰੀਬ ਨੂੰ ਨੇ।
ਆ ਬਾਬਾ ਜੀ ਦੀ ਬਹੁਤ ਬਹੁਤ ਧੰਨਵਾਦ, ਇਹਨਾਂ ਦੀ ਮਿਹਰਬਾਨੀ ਆ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸੇਵਾ ਜਿਹੜੀ ਆ ਚੱਲਣ ਦੀ ਆ, ਕਿਉਂਕਿ ਬ- ਕਈ ਲੋਕ ਭਲਾ ਕਰਦੇ ਆ ਕਿ ਲਿਆ ਲਿਆ ਕੇ ਦੁੱਧ ਡਬਲ ਡਬਲ ਚੀਜ਼ਾਂ ਜਿਹੜੀਆਂ
ਡਬਲ ਰੱਖੀ ਜਾਂਦੇ ਆ, ਮੁੜ ਕੇ ਖਰਾਬ ਹੋ ਜਾਂਦਾ, ਬਾਹਰ ਸੁੱਟਦੇ, ਇੱਕ ਇੱਕ ਦੇਣ ਦੇ ਆ।
ਇੱਕ ਇੱਕ ਦੇਣ ਦੇ। ਹਾਂਜੀ ਹਾਂਜੀ।
ਘਰ ਭਰ ਕੇ ਜਿਹਦਾ ਜਿਹਦਾ ਲਵੇਰਾ ਹੈਗਾ ਉਹਨੂੰ ਨਹੀਂ ਆਂਦੇ ਹੈਗਾ।
ਬਿਲਕੁਲ ਜੀ, ਹਾਂਜੀ ਹਾਂਜੀ। ਤੇ ਧੰਨਵਾਦ ਆ ਜੀ। ਇਹ ਰਾਮਦਵਾਲੀ ਪਿੰਡ ਆ ਜੀ।
ਇੱਦਾਂ ਵੇਖ ਲਓ ਲੰਘਣਾ ਪੈਂਦਾ ਜੇ ਤੇ ਬੜਾ ਮੁਸ਼ਕਲ ਬਹੁਤ ਹਾਲਾਤ ਜਿਹੜੇ ਇੱਧਰ ਆ ਬੜੇ ਔਖੇ ਹੋਏ ਪਏ ਆ। ਕਿਸ਼ਤੀਆਂ ਦੀ ਵੈਸੇ ਲੋੜ ਆ ਸਭ ਤੋਂ ਵੱਧ। ਲੈਣ ਬੰਨ੍ਹ ਕੇ ਜਾਣ ਡੇ ਸਾਰੇ। ਇਹ ਪਾਣੀ ਦਾ ਔਖਾ ਇੱਧਰ ਨੂੰ ਜ਼ਿਆਦਾ ਜੇ। ਇਹ ਸਾਰੇ ਹੀ ਇੱਧਰ ਜਿੰਨੇ ਵੀ ਆ ਜਿੱਧਰੋਂ ਅਸੀਂ ਆਏ ਆ ਡੇਰੇ ਡੇਰੇ ਆ ਸਾਰੇ ਇੱਧਰ ਵੇਖੋ ਉਹ ਸਾਹਮਣੇ ਡੇਰੇ, ਇਲਾਕਾ ਵੀ ਡੇਰਾ ਬਾਬਾ ਨਾਨਕ ਤੇ ਡੇਰੇ ਆ।
ਡੇਰੇ ਦਾ ਇਲਾਕਾ, ਇਲਾਕਾ ਵੀ ਡੇਰਾ ਬਾਬਾ ਨਾਨਕ ਤੇ ਹੈ ਵੀ ਡੇਰੇ।
ਤੇ ਪਾਣੀ ਬਹੁਤ ਚੜਿਆ ਵਾ ਤੇ ਮੋਟਰਸਾਈਕਲ ਦਾ ਔਖਾ ਇੱਧਰ ਨੂੰ ਜਾਣ ਦਾ, ਮੋਟਰਸਾਈਕਲ ਦਾ ਬਹੁਤ ਔਖਾ ਵਾ। ਤੇ ਛੋਟਾ ਹਾਥੀ ਲਿਆ ਕੇ ਆਏ ਤੇ ਰਾਹ 'ਚ ਹੀ ਅਸੀਂ ਲਾ ਦਿੱਤਾ ਸੀ। ਤੇ ਅੱਗੇ ਫਿਰ ਸੰਗਤਾਂ ਨੇ ਜਿਹੜੇ ਨੌਜਵਾਨ ਆਏ ਆਪਣੇ ਨਾਲ ਵੀਰ ਭਰਾ ਸਾਰੇ ਤੁਰ ਕੇ ਜਿਹੜਾ ਉਹ ਸੇਵਾ ਪਹੁੰਚਾ ਕੇ ਆਏ ਆ। ਤੇ ਲਗਾਤਾਰ ਚਾਰ ਪੰਜ ਦਿਨ ਤੋਂ ਦੁੱਧ ਦੀ ਸੇਵਾ ਜਿਹੜੀ ਆ ਇਹਨਾਂ ਨੌਜਵਾਨਾਂ ਵੀਰ ਵੱਲੋਂ ਆ, ਖਾਸ ਕਰਕੇ ਆ ਵੀਰ ਦਾ ਬਹੁਤ ਵੱਡਾ ਸਹਿਯੋਗ ਆ ਜਿਨ੍ਹਾਂ ਨੇ ਸੇਵਾ ਕੀਤੀ ਆ, ਸਹਿਯੋਗ ਕਰ ਰਹੇ ਨੇ ਆਪਣਾ। ਜਗਦੀਪ ਸਿੰਘ ਇਹ ਵੀਰ ਦਾ ਨਾਮ ਆ ਤੇ ਬਾਕੀ ਧੰਨਵਾਦ ਆ ਸਾਰੇ।
ਉਹ ਟਰਾਲੀ ਇਹਦੇ ਇੱਕ ਹੋਰ ਆ।
ਲੰਗਰਾਂ ਦੀ ਸੇਵਾ ਵੀਰ ਕਰਨ ਦੇ ਨੇ ਤੇ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਹੈ। ਇੱਦਾਂ ਰਲ ਮਿਲ ਕੇ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਵਾ ਤੇ ਖਾਸ ਕਰਕੇ ਡੇਰਿਆਂ 'ਤੇ ਪਹੁੰਚਣ, ਕਿਉਂਕਿ ਸੜਕਾਂ 'ਤੇ ਵੀ ਆਪਣੀ ਲੰਗਰ ਪਾਣੀ ਉਹ ਸਾਰਾ ਪਹੁੰਚਣ ਡਿਆ ਸੜਕਾਂ 'ਤੇ, ਤੇ ਡੇਰਿਆਂ 'ਤੇ ਪਹੁੰਚੋ ਵੱਧ ਤੋਂ ਵੱਧ। ਜਿਹੜੀਆਂ ਵੀ ਸੰਗਤਾਂ ਰਾਸ਼ਨ ਪਾਣੀ ਲੈ ਕੇ ਆਉਂਦੇ ਨੇ, ਪ੍ਰਸ਼ਾਦਾ ਪਾਣੀ ਜਿੰਨਾ ਵੀ ਆ, ਡੇਰਿਆਂ 'ਤੇ ਪਹੁੰਚਣ ਦੀ ਕੋਸ਼ਿਸ਼ ਕਰਨ।
ਜੋ ਇੰਨੇ ਬੜੇ ਪਿੰਡ ਡੁੱਬੇ ਆ,
ਇੰਨੇ ਬੜੇ ਡੁੱਬੇ।
ਇੰਨੇ ਬੜੇ ਨਾਨਕੇ ਤੋਂ ਇੰਨੀ ਮਾਰ ਮਾੜੀ, ਉਧਰ ਤਾਂ ਦਰਿਆ ਦਾ ਪਾਣੀ ਪਹੁੰਚਿਆ ਹੀ ਨਹੀਂ।
ਆਹ ਸਾਰਾ ਡੁੱਬਿਆ ਇੱਧਰ ਆ ਵੇਖੋ, ਆਹ ਸਾਰਾ ਮਾਲ ਡੰਗਰ ਸੜਕਾਂ 'ਤੇ, ਉੱਤੇ ਹੀ ਤਰਪਾਲਾਂ ਤੂੜੀਆਂ। ਆਹ ਵੇਖੋ ਕੀ ਹਾਲਾਤ ਬਣੇ ਹੋਏ ਨੇ।
ਸਦਾ ਹੀ ਯਾਰ।
ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਸੇਵਾ ਵਾ ਉਹ ਵੀਰ ਗੁਰਦੀਪ ਤੇ ਇਹਨਾਂ ਦਾ ਹੀ ਇੱਕ ਵੀਰ ਦੋਸਤ ਫਰੈਂਡ ਆ ਅਮਨਦੀਪ ਸਿੰਘ ਭਿੰਡਰ, ਜੋ ਕਿ ਆਸਟ੍ਰੇਲੀਆ ਦੇ ਵਿੱਚ ਆ, ਤੇ ਉਹਨਾਂ ਦਾ ਇੱਕ ਹੋਰ ਵੀਰ ਆ ਬਟਾਲੇ ਤੋਂ ਜੋ ਅਮਰੀਕਾ ਦੇ ਵਿੱਚ ਰਹਿੰਦਾ ਵਾ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਦੀ ਜਿਹੜੀ ਦੁੱਧ ਦੀ ਸੇਵਾ ਵਾ ਉਹ ਕੀਤੀ ਜਾ ਰਹੀ ਆ। ਤੇ ਬਹੁਤ ਬਹੁਤ ਧੰਨਵਾਦ ਆ। ਤੇ, ਤੇ ਇਸੇ ਤਰ੍ਹਾਂ ਹੀ ਸਾਰਿਆਂ ਨੂੰ ਰਲ ਮਿਲ ਕੇ ਜਿਹੜੀ ਆ ਹੁਣ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਵੱਧ ਚੜ੍ਹ ਕੇ ਸਹਾਇਤਾ ਕਰਨੀ ਚਾਹੀਦੀ ਆ, ਇੱਕ ਦੂਜੇ ਨਾਲ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰੀ ਸੇਵਾ ਜਿਹੜੀ ਆ ਕਰਨੀ ਚਾਹੀਦੀ ਆ। ਤੇ ਅੱਜ ਇਹ ਜਿਹੜੀ ਸੇਵਾ ਵਾ ਉਹ ਕੀਤੀ ਜਾ ਰਹੀ ਆ ਦੁੱਧ ਦੀ।